ਬੰਦਾ ਸਿੰਘ ਬਹਾਦਰ ਤੇ ਉਸ ਦੀਆਂ ਸੈਨਾਵਾਂ ਦੁਆਰਾ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹਾਦਤ ਦਾ ਬਦਲਾ ਲੈਣ ਦੇ ਲਈ 26 ਨਵੰਬਰ 1709 ਈਸਵੀ ਨੂੰ ਸਮਾਣੇ ਦੇ ਜਲਾਦਾਂ ਉੱਪਰ ਬਹੁਤ ਭਿਆਨਕ ਹਮਲਾ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਸਾਹਿਬਜ਼ਾਦਿਆਂ ਦੇ ਉਹਨਾਂ ਗੁਨਾਹਗਾਰਾਂ ਦੀ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਹੀ ਬੇਦਰਦੀ ਦੇ ਨਾਲ ਸ਼ਹੀਦ ਕੀਤਾ ਸੀ। ਸਮਾਂ ਆਪਣੀ ਚਾਲੇ ਚੱਲਦਾ ਹੈ। ਕਦੇ ਉਹ ਸਮਾਂ ਸੀ ਜਦੋਂ ਸਰਹੰਦ ਦੇ ਵਿੱਚ ਵਜ਼ੀਰ ਖਾਂ ਦੀ ਤੂਤੀ ਬੋਲਦੀ ਸੀ। ਕੋਈ ਉਸ ਨੂੰ ਰੋਕਣ ਵਾਲਾ ਨਹੀਂ ਸੀ। ਜੋ ਮਰਜ਼ੀ ਉਹ ਕਰੇ, ਕੋਈ ਵੀ ਉਸ ਦੇ ਵਿਰੁੱਧ ਕਾਰਵਾਈ ਨਹੀਂ ਕਰ ਸਕਦਾ ਸੀ, ਕਿਉਂਕਿ ਇਹ ਉਹ ਸਮਾਂ ਸੀ ਜਦੋਂ ਦਿੱਲੀ ਸਰਕਾਰ ਕਮਜ਼ੋਰ ਹੋ ਚੁੱਕੀ ਸੀ। ਔਰੰਗਜ਼ੇਬ ਦੇ ਆਖਰੀ ਦਿਨ ਚੱਲ ਰਹੇ ਸਨ। 1707 ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ 2 ਸਾਲ ਪਹਿਲਾਂ ਸਰਹੰਦ ਦੇ ਵਿੱਚ ਜੋ ਜ਼ੁਲਮ ਦਾ ਤਾਂਡਵ ਵਜ਼ੀਰ ਖਾਂ ਦੁਆਰਾ ਕੀਤਾ ਗਿਆ, ਉਸ ਨੇ ਦੁਨੀਆ ਦੇ ਇਤਿਹਾਸ ਨੂੰ ਹੀ ਹਿਲਾ ਕੇ ਰੱਖ ਦਿੱਤਾ। ਹਰ ਉਹ ਰੂਹ ਜਿਸ ਨੂੰ ਧਰਮ ਦੇ ਨਾਲ, ਸਮਾਜਿਕ ਕਦਰਾਂ ਕੀਮਤਾਂ ਨਾਲ ਪਿਆਰ ਸੀ, ਉਹ ਰੂਹ ਕੰਬ ਉੱਠੀ ਕਿ ਆਖਰ ਕਿਉਂ ਅਜਿਹਾ ਕੀਤਾ ਗਿਆ। ਵਜ਼ੀਰ ਖਾਂ ਨੇ ਤੇ ਸਜ਼ਾ ਦਾ ਐਲਾਨ ਕੀਤਾ ਸੀ, ਪਰ ਸਜ਼ਾ ਜਿਹੜੀ ਹੈਗੀ ਹੈ, ਉਹ ਜਲਾਦਾਂ ਦੁਆਰਾ ਦਿੱਤੀ ਗਈ। ਐਨੀ ਘਿਨਾਉਣੀ ਸਜ਼ਾ ਕਿ ਜਿਸ ਨੂੰ ਸੁਣ ਕੇ ਹੀ ਰੂਹ ਕੰਬਣ ਲੱਗ ਜਾਂਦੀ ਹੈ। ਸਾਹਿਬਜ਼ਾਦਿਆਂ ਨੂੰ ਦੀਵਾਰਾਂ ਵਿੱਚ ਚਿਣਵਾ ਦਿੱਤਾ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਸ਼ਹੀਦ ਕੀਤਾ ਜਾਣਾ ਸੀ, ਕਿਉਂਕਿ ਕੰਧ ਜਿਹੜੀ ਹੈ ਤਿੰਨ ਵਾਰੀ ਕੀਤੀ ਗਈ, ਤਿੰਨੋਂ ਵਾਰ ਕੰਧ ਡਿੱਗ ਗਈ। ਆਖਰ ਦੋਨੋਂ ਸਾਹਿਬਜ਼ਾਦਿਆਂ ਨੂੰ ਵਾਰੀ-ਵਾਰੀ ਕਰਕੇ ਸਮਾਣੇ ਦੇ ਦੋ ਜਲਾਦ, ਉਹਨਾਂ ਦਾ ਨਾਮ ਸੀ ਸਾਸਲ ਬੇਗ ਅਤੇ ਬਾਸਲ ਬੇਗ, ਉਹਨਾਂ ਦੁਆਰਾ ਇੱਕ-ਇੱਕ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲਾਂ ਫੜਿਆ ਗਿਆ। ਹੱਥ ਵਿੱਚ ਜਲਾਦ ਦੁਆਰਾ ਖੰਜਰ ਜਿਹੜਾ ਹੈਗਾ ਫੜਿਆ ਹੋਇਆ ਸੀ ਤੇ ਛੋਟੇ ਸਾਹਿਬਜ਼ਾਦੇ ਨੂੰ ਲੱਤਾਂ ਦੇ ਵਿੱਚ ਦੱਬ ਲਿਆ ਗਿਆ ਤੇ ਉਸ ਦੀ ਸਾਹ ਵਾਲੀ ਰਗ ਕੱਟ ਦਿੱਤੀ ਗਈ।
ਸਾਹਿਬਜ਼ਾਦਾ ਤੜਫਦਾ ਰਿਹਾ। ਕੁਝ ਮਿੰਟ ਤੜਫਣ ਤੋਂ ਬਾਅਦ ਸਾਹਿਬਜ਼ਾਦਾ ਸਦਾ ਲਈ ਇਸ ਦੁਨੀਆ ਤੋਂ ਵਿਦਾ ਹੋ ਗਿਆ। ਇਸੇ ਤਰ੍ਹਾਂ ਵੱਡੇ ਸਾਹਿਬਜ਼ਾਦੇ ਨੂੰ ਫੜਿਆ ਗਿਆ, ਉਹਨਾਂ ਨੂੰ ਵੀ ਲੱਤਾਂ ਦੇ ਵਿਚਕਾਰ ਘੁੱਟਿਆ ਗਿਆ ਤੇ ਸਿਰ ਫੜਿਆ ਗਿਆ। ਫੜਨ ਤੋਂ ਬਾਅਦ ਇੱਕ ਖੰਜਰ ਜਿਹੜਾ ਸੀਗਾ, ਉਹਨਾਂ ਦੇ ਗਲ ਦੇ ਵਿੱਚ ਮਾਰ ਕੇ ਸਾਹ ਦੀ ਰਗ ਜਿਹੜੀ ਸੀਗੀ, ਉਸ ਨੂੰ ਕੱਟ ਦਿੱਤਾ ਗਿਆ। ਇਹਨਾਂ ਤੋਂ ਬਾਅਦ ਇੱਥੇ ਹੀ ਕਾਫੀ ਨਹੀਂ ਸੀ, ਫਿਰ ਸਾਹਿਬਜ਼ਾਦਿਆਂ ਦੇ ਸਿਰ ਜਿਹੜੇ ਹੈਗੇ ਆ, ਉਹਨਾਂ ਨੂੰ ਧੜ ਤੋਂ ਅਲੱਗ ਕਰ ਦਿੱਤਾ ਗਿਆ। ਜਦੋਂ ਇਹ ਖਬਰ ਸਿੱਖਾਂ ਤੱਕ ਪਹੁੰਚੀ ਤਾਂ ਸਾਰੇ ਸਿੱਖ ਜਿਹੜੇ ਹੈਗੇ ਆ, ਤਰਾਹ ਤਰਾਹ ਕਰ ਉੱਠੇ। ਗੁਰੂ ਸਾਹਿਬ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਇਹ ਸੁਨੇਹਾ ਜਿਹੜਾ ਸੀ, ਨੂਰੇ ਮਾਹੀ ਦੁਆਰਾ ਦਿੱਤਾ ਗਿਆ ਸੀ। ਸਮਾਂ ਆਪਣੀ ਚਾਲ ਚੱਲਦਾ ਗਿਆ। ਗੁਰੂ ਸਾਹਿਬ ਜੀ ਖਿਦਰਾਣੇ ਜਾਂਦੇ ਹਨ, ਉੱਥੇ ਲੜਾਈ ਹੁੰਦੀ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਪੰਜਾਬ ਨੂੰ ਹੀ ਛੱਡ ਦਿੰਦੇ ਹਨ, ਦੱਖਣ ਦੇ ਵਿੱਚ ਨੰਦੇੜ ਚਲੇ ਗਏ। ਪਰ ਇੱਥੇ ਜ਼ੁਲਮ ਰੁਕਣ ਦਾ ਨਾਂ ਨਹੀਂ ਸੀ ਲੈਂਦੇ। ਸਾਹਿਬਜ਼ਾਦਿਆਂ ਦੀ ਸ਼ਹਾਦਤ ਤੱਕ ਹੀ ਜ਼ੁਲਮ ਖਤਮ ਨਹੀਂ ਹੋਏ, ਬਲਕਿ ਉਸ ਤੋਂ ਬਾਅਦ ਵੀ ਲੋਕਾਂ ਦੇ ਉੱਤੇ ਬਹੁਤ ਤਸ਼ੱਦਦ ਹੁੰਦਾ ਰਿਹਾ। ਤਸ਼ੱਦਦ ਕਰਨ ਵਾਲਾ, ਕਰਵਾਉਣ ਵਾਲਾ ਵਜ਼ੀਰ ਖਾਂ ਅਤੇ ਉਸ ਦੀ ਜ਼ਾਲਮ ਜੁੰਡਲੀ ਸੀ, ਜਿਹੜੀ ਕਿ ਹਰ ਸਮੇਂ ਆਮ ਲੋਕਾਂ ਦੇ ਉੱਤੇ ਬਹੁਤ ਤਸ਼ੱਦਦ ਕਰਦੀ ਸੀ। ਹੁਣ ਇਹ ਜਲਾਦ ਕਿੱਥੋਂ ਦੇ ਸਨ? ਇਹ ਜਲਾਦਾਂ ਦਾ ਸ਼ਹਿਰ ਸੀ ਸਮਾਣਾ। ਸਾਸਲ ਬੇਗ, ਬਾਸਲ ਬੇਗ ਦੋਨੋਂ ਸਮਾਣੇ ਦੇ ਸਨ। ਇੱਕ ਸਮਾਣੇ ਦਾ ਜਲਾਦ ਹੋਰ ਸੀ, ਜਿਹਦਾ ਨਾਂ ਸੀ ਜਲਾਲੂਦੀਨ, ਜਿਸ ਨੇ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਵਿਖੇ ਸ਼ਹੀਦ ਕੀਤਾ ਸੀ। ਹੁਣ ਇਹ ਤਿੰਨ ਜਲਾਦ ਇੱਕੋ ਹੀ ਸ਼ਹਿਰ ਦੇ ਸਨ। ਜਦੋਂ ਬੰਦੇ ਬਹਾਦਰ ਦੀਆਂ ਸੈਨਾਵਾਂ ਸੋਨੀਪਤ ਨੂੰ ਲੁੱਟਦੀਆਂ ਹੋਈਆਂ ਅੱਗੇ ਵਧਣ ਲੱਗੀਆਂ ਤਾਂ ਉਹਨਾਂ ਦਾ ਨਿਸ਼ਾਨਾ ਸਮਾਣਾ ਸੀ। ਪਰ ਸਮਾਣੇ ਉੱਤੇ ਜਿੱਤ ਇੰਨੀ ਸੌਖੀ ਨਹੀਂ ਸੀ। ਸਮਾਣਾ ਮੁਸਲਮਾਨਾਂ ਦਾ ਗੜ੍ਹ ਸੀ। ਕਿਹਾ ਜਾਂਦਾ ਹੈ ਕਿ 22 ਸੈਯਦ ਪਰਿਵਾਰ ਉਸ ਸਮੇਂ ਸਮਾਣੇ ਦੇ ਵਿੱਚ ਰਹਿੰਦੇ ਸਨ, ਜਿਨ੍ਹਾਂ ਕੋਲੇ ਬਹੁਤ ਪੈਸਾ ਸੀ, ਵੱਡੇ ਵੱਡੇ ਮਹਿਲ ਸਨ ਤੇ ਮੁਗਲ ਸਰਕਾਰੇ ਦਰਬਾਰੇ ਉਹਨਾਂ ਦੀ ਪੂਰੀ ਚੱਲਦੀ ਸੀ। ਹੁਣ ਇਹਨਾਂ ਦੇ ਵਿਰੁੱਧ ਕਾਰਵਾਈ ਕਰਨ ਦੇ ਲਈ 1709 ਦੇ ਵਿੱਚ ਬੰਦੇ ਬਹਾਦਰ ਦੀਆਂ ਸੈਨਾਵਾਂ ਇਸ ਸਮਾਣੇ ਉੱਤੇ ਟੁੱਟ ਪਈਆਂ। ਕਿਹਾ ਜਾਂਦਾ ਹੈ ਕਿ ਦੁਪਹਿਰ ਤੱਕ ਹੁੰਦੇ ਹੁੰਦੇ ਸ਼ਹਿਰ ਜਿਹੜਾ ਹੈਗਾ, ਉਸ ਨੂੰ ਤਹਿਸ ਨਹਿਸ ਕਰ ਦਿੱਤਾ ਗਿਆ। ਜਿੱਧਰ ਵੀ ਦੇਖੋ, ਮੌਤ ਦਾ ਤਾਂਡਵ ਨੱਚ ਰਿਹਾ ਸੀ।
ਉਹ ਹੱਸਣ ਵਾਲੇ ਲੋਕ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਖੁਸ਼ ਹੋ ਰਹੇ ਸਨ, ਅੱਜ ਬੰਦੇ ਬਹਾਦਰ ਉਹਦੀਆਂ ਸੈਨਾਵਾਂ ਦੇ ਸਾਹਮਣੇ ਗਿੜਗੜਾ ਰਹੇ ਸਨ ਕਿ ਸਾਨੂੰ ਜ਼ਿੰਦਗੀ ਬਖਸ਼ ਦਿਓ, ਅਸੀਂ ਜੋ ਗੁਨਾਹ ਕੀਤਾ ਹੈ ਅਸੀਂ ਉਸ ਦੀ ਭੁੱਲ ਬਖਸ਼ਾਉਂਦੇ ਹਾਂ। ਪਰ ਬੰਦਾ ਬਹਾਦਰ ਦੇ ਮਨ ਵਿੱਚ ਉਹ ਸੀਨ ਘੁੰਮਣ ਲੱਗਿਆ ਕਿ ਕਿਵੇਂ ਇਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਜ਼ਿਬਾ ਕੀਤਾ ਤੇ ਫਿਰ ਸ਼ਹੀਦ ਕੀਤਾ। ਇਸ ਕਰਕੇ ਮਾਫੀ ਦੀ ਕੋਈ ਗੁੰਜਾਇਸ਼ ਨਹੀਂ ਸੀ। ਉਹਨਾਂ ਜਲਾਦਾਂ ਨੂੰ ਪਰਿਵਾਰਾਂ ਸਮੇਤ ਫੜ ਲਿਆ ਗਿਆ। ਨਵੰਬਰ 1709 ਦੇ ਵਿੱਚ ਉਹਨਾਂ ਤਿੰਨੋਂ ਹੀ ਜਲਾਦਾਂ ਦਾ ਮਲੀਆਮੇਟ ਕਰ ਦਿੱਤਾ ਗਿਆ। ਦੇਖਦੇ ਹੀ ਦੇਖਦੇ ਸਮਾਣਾ ਸ਼ਹਿਰ ਮਿੱਟੀ ਵਿੱਚ ਮਿਲਾ ਦਿੱਤਾ ਗਿਆ। ਸ਼ਹਿਰ ਦਾ ਵੱਡਾ ਹਿੱਸਾ ਜਿਹੜਾ ਸੀਗਾ, ਉਹ ਤਬਾਹ ਕਰ ਦਿੱਤਾ ਗਿਆ। ਸਿਰਫ ਕੁਝ ਇੱਕ ਹਿੰਦੂ ਬਸਤੀਆਂ ਹੀ ਬਚੀਆਂ ਸੀਗੀਆਂ ਜਿਨ੍ਹਾਂ ਨੂੰ ਖਤਮ ਨਹੀਂ ਕੀਤਾ ਗਿਆ। ਮੰਨਿਆ ਜਾਂਦਾ ਹੈ ਕਿ ਸਮਾਣੇ 'ਚ ਇੰਨਾ ਕਤਲੇਆਮ ਹੋਇਆ, 10,000 ਤੋਂ ਜ਼ਿਆਦਾ ਲੋਕ ਜਿਹੜੇ ਸੀਗੇ, ਉਹਨਾਂ ਨੂੰ ਮਾਰ ਦਿੱਤਾ ਗਿਆ। ਸੋ ਇਸ ਤਰ੍ਹਾਂ ਦੇ ਨਾਲ ਸਮਾਣੇ ਦੇ ਵਿੱਚ ਜ਼ੁਲਮ ਕਰਨ ਵਾਲੇ ਉਹਨਾਂ ਪਾਪੀਆਂ ਦਾ ਬੰਦੇ ਬਹਾਦਰ ਦੁਆਰਾ ਅੰਤ ਕਰ ਦਿੱਤਾ ਗਿਆ। ਇਹ ਸੀਗਾ ਕਿਵੇਂ ਉਹਨਾਂ ਜਲਾਦਾਂ ਦਾ ਅੰਤ ਹੋਇਆ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਇਸ ਤੋਂ ਬਾਅਦ ਬੰਦੇ ਬਹਾਦਰ ਦੀਆਂ ਸੈਨਾਵਾਂ ਘੁੜਾਮ ਵੱਲ ਵਧਦੀਆਂ ਹਨ, ਕਪੂਰੇ ਵੱਲ ਵਧਦੀਆਂ ਹਨ ਤੇ ਉਹਨਾਂ ਥਾਵਾਂ ਦੇ ਉੱਤੇ ਵੀ ਜਾ ਕੇ ਬੰਦੇ ਬਹਾਦਰ ਨੇ ਸਿੱਖ ਪੰਥ ਦੇ ਦੋਖੀ ਤੇ ਸਮਾਜ ਦੇ ਦੋਖੀ ਲੋਕਾਂ ਉੱਤੇ ਜ਼ੁਲਮ ਕਰਨ ਵਾਲੇ ਲੋਕਾਂ ਦਾ ਕਿਵੇਂ ਅੰਤ ਕੀਤਾ, ਉਹ ਤੁਹਾਨੂੰ ਅਸੀਂ ਅਗਲੇ ਵੀਡੀਓ ਦੇ ਵਿੱਚ ਦੱਸਾਂਗੇ। ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।